ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦਾ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਅੱਜ ਪਹੁੰਚੇ ਹਾਂ ਜੀ ਟਾਹਲੀਆਣਾ ਸਾਹਿਬ, ਚੁਪਹਿਰਾ ਸਾਹਿਬ ਦੇ ਵਿੱਚ ਦਾਸ ਨੇ ਹਾਜ਼ਰੀ ਭਰੀ ਹੈ ਜੀ। ਆਜੋ ਫਿਰ ਸਾਹਿਬ ਦੇ ਦਰਸ਼ਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਕਮੀ ਹੋਵਨ ਆਕਾਰ, ਹੁਕਮੀ ਹੋਵਨ ਜੀ, ਹੁਕਮੀ ਉਤਮ ਨੀਚ, ਏਕਨਾ ਹੁਕਮੀ ਬਖਸ਼ੀਸ। ਹੁਕਮੈ ਅੰਦਰ ਗਾਵੇ ਕੋ ਗੁਣ ਵਡਿਆਈਆਂ ਚਾਰ, ਦਿਸੈ ਦੂਰ। ਕਥਨਾ ਕਥੀ ਨਾ ਆਵੈ ਕੋਟ, ਦੇਂਦਾ ਦੇਹੀ। ਹੁਕਮੀ ਹੁਕਮ ਚਲਾਏ, ਕਰਮੀ ਆਵੈ ਕਪੜਾ, ਨਾਨਕ ਜੀਵ ਜਾਣੀਐ।
ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਏ ਗੁਣ ਭਾਵੇਂ ਹਰੇ ਕਰੀ, ਕੀਰਤਨ ਹੁ ਕਰਨਾ ਤੇ ਮੁਝ ਲਈ। ਨਾਨਕ ਜੇ ਤੁਧ।
ਨਾਨਕ ਭਗਤਾ ਸਦਾ ਵਿਗਾਸ।